ਫ੍ਰੀ ਆਕਸੀਜਨ ਦੇਣ ਲਈ ਬਹੁਤ ਬਹੁਤ ਸ਼ੁਕਰਾਨਾ, ਬਹੁਤ ਬਹੁਤ। ਹਾਂਜੀ, ਹੁਣ ਗੱਲ ਸਮਝ ਆ ਗਈ ਹੈ। ਪਵਨ ਗੁਰੂ, ਪਵਨ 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 ਪਵਨ। ਹਾਂਜੀ, ਅਗਲੀ। ਹਾਂ, ਪਾਣੀ ਪਿਤਾ। ਹੁਣ ਕਿਸੇ ਨੇ ਕੋਈ ਕੁਐਸਚਨ ਪੁੱਟ ਕਰਨਾ ਹੋਵੇ ਵੀ ਜਿਹਨੂੰ ਸਮਝ ਨਾ ਆਈ ਹੋਵੇ ਪਵਨ ਗੁਰੂ ਕੀ ਚੀਜ਼ ਹੈ, ਉਹ ਮੇਰੇ ਨਾਲ ਬਾਅਦ ਵਿੱਚ ਡਿਸਕਸ ਕਰ ਸਕਦਾ ਹੈ। ਅਗਲਾ ਟੌਪਿਕ ਹੈ ਪਾਣੀ। ਹਾਂਜੀ, ਪਾਣੀ। ਕੁਐਸਚਨ ਪੜੋ ਜੀ ਸਾਰੇ। ਅਸੀਂ ਪਾਣੀ ਤੋਂ ਬਿਨਾਂ ਕਿੰਨੀ ਦੇਰ ਜੀਵਤ, ਪਤਾ ਹੈ ਕਿਸੇ ਨੂੰ ਜੀ? ਯੈਸ।
ਇੱਕ ਮਿੰਟ ਵੀ ਨਹੀਂ।
ਇੱਕ ਮਿੰਟ ਵੀ ਨਹੀਂ। ਪਰ ਹੁਣ ਤੁਸੀਂ ਅੱਧੇ ਘੰਟੇ ਦਾ ਪਾਣੀ ਨਹੀਂ ਪੀਤਾ। ਹਾਂਜੀ, ਬੋਲੋ ਜੀ। ਚਾਰ ਦਿਨ।
ਜੀਵਤ ਨਹੀਂ ਰਹਿ ਸਕਦੇ ਕਿਉਂਕਿ ਸਾਡੀ ਅੱਸੀ ਪਰਸੈਂਟ ਬੋਡੀ ਵਾਟਰ ਨਾਲ ਹੀ ਬਣੀ ਹੁੰਦੀ ਹੈ।
ਵੈਰੀ ਗੁੱਡ, ਦੋਨਾਂ ਦਾ ਆਨਸਰ ਠੀਕ ਹੈ। ਕਲੈਪਿੰਗ ਕਰੋ ਇੱਕ ਵਾਰੀ। ਅਸੀਂ ਕੁਝ ਘੰਟੇ ਪਾਣੀ ਤੋਂ ਬਗੈਰ ਜੀਵਤ ਰਹਿ ਸਕਦੇ ਹਾਂ, ਲੇਕਿਨ ਕੁਝ ਘੰਟਿਆਂ ਬਾਅਦ, ਇੱਕ ਦੋ ਦਿਨਾਂ ਬਾਅਦ, ਕਿਸੇ ਦੀ ਕਪੈਸਿਟੀ ਇੱਕ ਦਿਨ ਦੀ ਹੈ, ਕਿਸੇ ਦੀ ਅੱਧਾ ਦਿਨ ਦੀ ਹੈ, ਕਿਸੇ ਦੀ ਦੋ ਦਿਨ ਦੀ ਹੈ, ਕਿਸੇ ਦੀ ਤਿੰਨ ਦਿਨ। ਅਲਟੀਮੇਟਲੀ ਸਾਡੇ ਕੁਝ ਘੰਟਿਆਂ ਬਾਅਦ ਚੌਵੀ, ਅਠਤਾਲੀ, ਛਿਆਨਵੇਂ, ਜਿੰਨੇ ਵੀ ਤੁਸੀਂ ਲਗਾ ਸਕਦੇ ਹੋ, ਪਾਣੀ ਦੇ ਬਗੈਰ ਸਾਡਾ ਜੋ ਜੀਵਨ ਹੈ ਉਹ ਖਤਮ ਹੋ ਜਾਏਗਾ। ਇਸ ਕਰਕੇ gurbani ਵਿੱਚ ਕੀ ਲਿਖਿਆ ਜੀ? ਪਹਿਲਾ ਪਾਣੀ ਜੀਓ ਹੈ। ਬੋਲੋ ਸਾਰੇ, ਪਹਿਲਾ ਪਾਣੀ ਜੀਓ ਹੈ। ਦੁਬਾਰਾ ਜੀ, ਪਹਿਲਾ ਪਾਣੀ ਜੀਓ ਹੈ। ਪਹਿਲਾ ਪਾਣੀ ਜੀਓ ਹੈ। ਜਿਤ ਹਰਿਆ, ਜਿਤ ਹਰਿਆ, ਜਿਤ ਹਰਿਆ। ਹਾਂ, ਪਾਣੀ ਅਗਰ ਨਹੀਂ ਹੋਏਗਾ ਤੇ ਸਾਡਾ ਜੀਵਨ, ਅਗਰ ਪਾਣੀ ਨਹੀਂ ਹੋਏਗਾ ਤੇ ਸਾਡਾ ਜੀਵਨ ਹਰਾ ਭਰਾ ਨਹੀਂ ਰਹਿ ਸਕਦਾ। ਇਸ ਕਰਕੇ ਸਮਝਣ ਦੀ ਕੋਸ਼ਿਸ਼ ਕਰੀਏ ਵੀ ਸਰੀਰ ਨੂੰ ਚਲਾਉਣ ਵਾਸਤੇ ਕੀ ਜ਼ਰੂਰੀ ਹੈ। ਇਸੇ ਤਰੀਕੇ ਆਤਮਾ ਨੂੰ ਜਿਹੜਾ ਹੈ ਉਹਦੇ ਵਾਸਤੇ ਗੁਰੂ ਰੂਪੀ ਪਿਤਾ ਜ਼ਰੂਰ ਚਾਹੀਦਾ ਹੈ। ਠੀਕ ਹੈ ਜੀ। ਇਹ ਗੁਰੂ ਸਾਹਿਬ ਨੇ ਸਿੰਬੋਲਿਕ ਸ਼ਬਦ ਵਰਤੇ ਨੇ, ਪਵਨ ਗੁਰੂ ਪਾਣੀ ਪਿਤਾ। ਜਿਸ ਤਰ੍ਹਾਂ ਪਾਣੀ ਦੀ ਸਾਡੀ ਜ਼ਿੰਦਗੀ ਵਿੱਚ ਬਹੁਤ ਲੋੜ ਹੈ, ਇਸ ਤਰ੍ਹਾਂ ਗੁਰੂ ਪਿਤਾ ਦੀ ਸਾਡੀ ਜ਼ਿੰਦਗੀ ਵਿੱਚ ਵੀ ਬਹੁਤ। ਇੱਕ ਪਿਤਾ ਜੀ ਨੇ ਸਾਨੂੰ ਜਨਮ ਦਿੱਤਾ ਹੈ। ਇੱਕ ਪਿਤਾ ਜੀ, gurbani ਵਿੱਚ ਤਿੰਨ ਤਰ੍ਹਾਂ ਦੇ ਆਏ ਨੇ ਜ਼ਿਕਰ, ਮਾਤਾ ਮਤ ਪਿਤਾ ਸੰਤੋਖ। ਪਹਿਲਾ ਪਾਣੀ ਜੀਓ ਹੈ ਜਿਤ ਹਰਿਆ ਸਭ ਕੋਏ, ਪਵਨ ਗੁਰੂ ਪਾਣੀ ਪਿਤਾ। ਇੱਕ ਪਿਤਾ ਨੇ ਸਾਨੂੰ ਜਨਮ ਦਿੱਤਾ ਹੈ, ਫਿਰ ਇੱਕ ਪਿਤਾ ਨੇ ਸਾਨੂੰ ਉਹ ਪਾਣੀ ਨੇ ਸਾਨੂੰ ਜੀਵਨ ਦੇਣਾ ਹੈ। ਇਸ ਕਰਕੇ ਇਹ ਗੁਰੂ ਸਾਹਿਬ ਨੇ ਇਹ ਛੋਟੇ ਛੋਟੇ ਅੱਖਰਾਂ ਦੇ ਵਿੱਚ ਬਹੁਤ ਬਹੁਤ ਵੱਡੀ ਜਿਹੜੇ ਸਿਧਾਂਤ ਦਿੱਤੇ ਨੇ।
ਕੀ ਲਿਖਿਆ ਜੀ? ਪਾਣੀ ਦੀ ਉਤਪਾਦਨ ਸਮਝਦੇ ਹੋ? ਪ੍ਰੋਡਕਸ਼ਨ। ਹੁਣ ਇੱਕ ਗੱਲ, ਹਾਂਜੀ, ਇਹ ਬਹੁਤ ਜ਼ਰੂਰੀ ਟੌਪਿਕ ਹੈ ਜਿਹੜਾ ਮੈਂ ਤੁਹਾਡੇ ਨਾਲ ਡਿਸਕਸ ਕਰਨਾ ਜੀ। ਹਾਂਜੀ, ਦੱਸੋਗੇ ਜੀ ਪਾਣੀ ਦੀ ਬਰਬਾਦੀ ਕਿੱਦਾਂ ਕਿੱਦਾਂ ਹੁੰਦੀ ਹੈ ਜੀ? ਯੈਸ, ਤੁਸੀਂ ਵੀ ਆਪਣੇ ਆਪਣੇ ਮਾਈਂਡ ਓਪਨ ਕਰੋ, ਦੇਖੋ ਅਸੀਂ ਪਾਣੀ ਕਿੱਥੇ ਕਿੱਥੇ ਵੇਸਟ ਕਰ ਰਹੇ ਹਾਂ।
ਸਭ ਤੋਂ ਪਹਿਲਾਂ waheguru ਜੀ ਕਾ ਖਾਲਸਾ।
ਖਾਲਸਾ waheguru ਜੀ ਕੀ ਫਤਿਹ।
ਪਾਣੀ ਦੀ ਬਰਬਾਦੀ ਸਭ ਤੋਂ ਜ਼ਿਆਦਾ ਅੱਜ ਕੱਲ੍ਹ ਡੈਰੀਆਂ 'ਚ ਹੋ ਰਹੀ ਹੈ ਜੀ। ਡੈਰੀ ਨਾਲ ਡੈਰੀ ਦੇ ਵਿੱਚ ਪਾਣੀ ਪਾ ਕੇ ਅਤੇ ਗੋਹਾ ਜਿਹੜਾ ਉਹ ਆਪਣਾ ਵੇਸਟ ਕਰਦੇ ਆ ਸਾਰੇ ਨਾਲਿਆਂ ਦੇ ਵਿੱਚ, ਜਦ ਕਿ ਉਹ ਗੋਹਾ ਆਪਣੇ ਖੇਤਾਂ ਦੇ ਵਿੱਚ ਪਾਦ ਕਰ ਸਕਦਾ।
ਠੀਕ ਹੈ, ਓਕੇ ਓਕੇ, ਠੀਕ ਹੈ ਜੀ।
ਠੀਕ ਹੈ ਜੀ।
ਇੱਕ ਇੱਕ ਦੱਸਣਾ, ਇੱਕ ਇੱਕ ਦੱਸਣਾ, ਇੱਕ ਟੌਪਿਕ ਹੈ ਇਹ, ਬਾਕੀ ਅਗਲਾ ਇਹ ਅਰੇ ਬਸ ਬਸ ਇਹ ਦੂਜਾ ਦੂਜੇ ਬੱਚੇ ਤੋਂ ਪੁੱਛਾਂਗੇ।
ਦੂਜੀ ਗੱਲ, ਇੱਕ ਇੱਕ ਟੋਪਿਕ ਹੋ ਗਿਆ ਜੀ, ਦੂਜਾ ਟੋਪਿਕ। ਠੀਕ ਹੈ ਜੀ।
Thank you, clapping ਕਰੋ ਜੀ।
waheguru ਜੀ ਕਾ ਖਾਲਸਾ, waheguru.
Waheguru ji ਕੀ ਫਤਿਹ। ਹਾਂਜੀ, ਦੂਜਾ ਦੂਜਾ, ਹਾਂਜੀ, ਪਿੱਛੇ ਵੀ ਲੈ ਜਾਓ ਜੀ ਮਾਈਕ, ਇਹ ਲੈ ਲਓ, ਮੇਰੇ ਕੋਲ ਲੈ ਲਓ।
ਜਿਹੜਾ ਇੰਡਸਟਰੀਅਲ ਵੇਸਟ ਹੁੰਦਾ, ਜੋ ਇੰਡਸਟਰੀ ਜਿਹੜਾ ਵੇਸਟ ਹੁੰਦਾ, ਉਹ ਵੇਸਟ ਆਪਾਂ ਨਦੀਆਂ ਦੇ ਨਾਲ ਨਾਲ ਨਦੀਆਂ 'ਚ ਹੀ ਸੱਟ ਦਿੰਦੇ, ਜਿਹਦੇ ਕਰਕੇ ਨਦੀਆਂ ਵੀ ਕਦੇ ਕਦੇ ਬਲੋਕ ਹੋ ਜਾਂਦੀ ਹੈ ਅਤੇ ਉਹ ਸਾਡੇ ਪਾਣੀ।
ਉਹ ਸਾਡਾ ਜਿਹੜਾ ਨਾ ਉਹ ਧਰਤੀ ਨੂੰ ਬਰਬਾਦ ਕਰਨ ਦੇ, ਪਾਣੀ ਨੂੰ ਬਰ-, ਪਾਣੀ ਦੀ ਬਰਬਾਦੀ ਦੇ ਉੱਤੇ ਗੱਲ ਕਰ ਰਹੇ ਹਾਂ ਆਪਾਂ, ਪਾਣੀ ਦੀ ਬਰਬਾਦੀ। ਉਹ ਪੁੱਛੋ ਜੀ, ਪੁੱਛੋ ਜੀ, ਪੁੱਛੋ, ਪੁੱਛੋ। ਹਾਂਜੀ,
ਅਸੀਂ ਗਲਾਸ 'ਚ ਪੀਣ ਲਈ ਜ਼ਿਆਦਾ ਪਾਣੀ ਲੈਂਦੇ ਹਾਂ, ਪੂਰਾ ਨਹੀਂ ਪੀਂਦੇ।
ਵੈਰੀ ਗੁੱਡ, ਖੜਾ ਹੋ, ਖੜਾ ਹੋ, ਸ਼ਾਬਾਸ਼, ਇੱਧਰ ਆਓ, ਇੱਧਰ ਆਓ। ਵੈਰੀ ਗੁੱਡ, ਬਹੁਤ ਵਧੀਆ ਜਵਾਬ ਦੇ ਰਿਹਾ ਬੱਚਾ। ਆ ਜਾਓ ਜੀ, ਇੱਧਰ ਜਾਓ, ਅੱਗੇ ਲਿਆਓ ਇਹਨੂੰ। ਇਹ ਬਹੁਤ ਇੰਪੋਰਟੈਂਟ ਗੱਲ ਕਰ ਰਿਹਾ ਬੱਚਾ।
ਅਸੀਂ ਪਾਣੀ ਗਲਾਸ 'ਚ ਜ਼ਿਆਦਾ ਪਾਉਂਦੇ ਹਾਂ ਪਰ ਪੂਰਾ ਨਹੀਂ ਪੀਂਦੇ, ਬਾਕੀ ਸੁੱਟ ਦਿੰਦੇ ਹਾਂ।
ਕਲੈਪਿੰਗ ਕਰੋ ਜ਼ੋਰ ਦੀ, ਸ਼ਾਬਾਸ਼। ਹਾਂਜੀ, ਹੋਰ ਬੱਚੇ? ਯੈਸ,
ਸਭ ਤੋਂ ਪਹਿਲਾਂ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ।
ਇੱਕ ਸਭ ਤੋਂ ਜ਼ਰੂਰੀ ਗੱਲ ਹੈ, ਜਦੋਂ ਆਪਾਂ ਸਵੇਰੇ ਉੱਠ ਕੇ ਬ੍ਰਸ਼ ਕਰਦੇ ਹਾਂ ਤਾਂ ਆਪਾਂ ਟੈਪ ਓਪਨ ਰੱਖਦੇ ਹਾਂ
ਕਲੈਪਿੰਗ, ਜ਼ੋਰ ਦੀ ਕਲੈਪਿੰਗ ਕਰੋ। ਟੈਪ ਸਾਡੀ ਖੁੱਲੀ ਰਹਿੰਦੀ ਹੈ ਤੇ ਅਸੀਂ ਆਰਾਮ ਨਾਲ,
ਤੇ ਬ੍ਰਸ਼ ਬ੍ਰਸ਼ ਕਰ ਰਹੇ ਹੁੰਦੇ,
ਔਰ ਅੱਧੀ ਬਾਲਟੀ ਸਾਡੀ ਵੇਸਟ ਹੋ ਜਾਂਦੀ ਏ।
ਭਰ ਰਹੀ ਹੁੰਦੀ ਹੈ।
ਵੈਰੀ ਗੁੱਡ, ਬਹੁਤ ਵਧੀਆ ਆਨਸਰ। ਹੋਰ ਜੀ, ਆਪਣੇ ਮਾਈਂਡ ਖੋਲੋ, ਫਟਾਫਟ ਦੱਸੋ ਅਸੀਂ ਅਸੀਂ ਪਾਣੀ ਕਿੱਥੇ ਕਿੱਥੇ ਵੇਸਟ ਕਰ ਰਹੇ ਹਾਂ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅਸੀਂ ਪਾਣੀ ਵੇਸਟ ਹੁੰਦਾ ਦੇਖਦੇ ਹਾਂ।
ਹਾਂਜੀ,
ਕਈ ਵਾਰੀ ਇੱਦਾਂ ਹੁੰਦਾ ਹੈ, ਸਾਡੇ ਸਕੂਲ ਦੇ ਵਿੱਚ ਹੀ ਇੱਦਾਂ ਹੁੰਦਾ ਹੈ ਕਿ ਟੈਪਸ ਲੱਗੀਆਂ ਹੋਈਆਂ ਨੇ, ਛੋਟੇ ਬੱਚੇ ਕੀ ਕਰਦੇ ਆ, ਪਾਣੀ ਖੋਲ੍ਹ ਕੇ ਚਲੇ ਜਾਂਦੇ ਆ।
ਵੈਰੀ ਗੁੱਡ,
ਸਾਡੇ ਟੀਚਰਸ ਨੇ ਸਾਨੂੰ ਇਹੀ ਸਿਖਾਇਆ, ਹਜੇ ਵੀ ਉਹੀ ਸਿਖਾਉਂਦੇ ਆ, ਜਿੱਥੇ ਵੀ ਟੂਟੀ ਖੁੱਲ੍ਹੀ ਹੋਵੇ ਨਾ, ਉਹਨੂੰ ਬੰਦ ਕਰ ਦਿਉ।
ਜ਼ੋਰ ਦੀ ਕਲੈਪਿੰਗ ਕਰੋ। ਯੈਸ, ਹਾਂਜੀ ਵੀਰ ਜੀ।
ਵਾਹਿਗੁਰੂ ਜੀ।
ਖਾਲਸਾ waheguru ਜੀ ਕੀ ਫਤਿਹ।
ਜਦੋਂ ਘਰਾਂ ਦੀਆਂ ਟੈਂਕੀਆਂ ਭਰ ਜਾਂਦੀਆਂ, ਉਦੋਂ ਵੀ ਬਹੁਤ।
ਵੈਰੀ ਗੁੱਡ, ਜ਼ੋਰ ਦੀ ਕਲੈਪਿੰਗ ਕਰੋ ਬਈ। ਕਲੈਪਿੰਗ ਦੀ ਆਵਾਜ਼ ਨਹੀਂ ਆ ਰਹੀ ਤੁਹਾਡੀ। ਇਹ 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 ਬਹੁਤ ਅਠੱਤੀ ਲੱਖ ਲੀਟਰ ਪਾਣੀ ਸਾਡਾ ਰੋਜ਼ ਵੇਸਟ ਜਾ ਰਿਹਾ ਹੈ।
ਨੈਟ ਤੇ ਸਰਚ ਕਰਨਾ, ਮੈਂ ਕੱਲ੍ਹ ਹੀ ਦੇਖ ਰਿਹਾ ਸੀ, ਅਠੱਤੀ ਅਰਬ ਲੀਟਰ ਪਾਣੀ ਰੋਜ਼ ਵੇਸਟ ਜਾ ਰਿਹਾ ਸਾਡਾ, ਰੋਜ਼ ਵੇਸਟ। ਆ ਦੇਖੋ ਕੀ ਹੈਗਾ, ਸਭ ਤੋਂ ਪਹਿਲਾਂ ਕਿਹਦੇ ਤੇ ਜਾ ਰਿਹਾ? ਅਸੀਂ ਬਰਸ਼ਿੰਗ ਕਰਨੇ ਆ ਤੇ ਸਾਰਾ ਪਾਣੀ ਜਿਹੜਾ ਹੈ। ਹਾਂਜੀ ਬੋਲੋ ਬੱਚੇ।
ਸਰ, ਜਦੋਂ ਕੈਮੀਕਲ ਵੇਸਟ ਵਾਟਰ ਵਿੱਚ ਮਿਕਸ ਹੁੰਦਾ ਹੈ ਤਾਂ ਅੱਧਾ ਵਾਟਰ ਤਾਂ ਉੱਦਾਂ ਹੀ ਵੇਸਟ ਹੁੰਦਾ ਹੈ ਜੋ ਕਿ ਯੂਜ਼ ਨਹੀਂ ਹੁੰਦਾ।
ਹਾਂ ਬਿਲਕੁਲ ਹੁੰਦਾ ਹੈ, ਬਿਲਕੁਲ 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 ਠੀਕ ਹੈ ਜੀ। ਇਹਦੇ ਬੱਚੀ ਵਾਸਤੇ ਵੀ ਕਲੈਪਿੰਗ ਕਰੋ ਜੀ। ਹੁਣ ਆਪਾਂ ਹਾਂਜੀ ਸਭ ਤੋਂ ਪਹਿਲਾਂ ਅਸੀਂ ਜਦੋਂ
ਵੀਰ ਜੀ, ਵੀਰ ਜੀ, ਵੀਰ ਜੀ, ਵੀਰ ਜੀ, ਇੱਕ ਮਿੰਟ, ਇੱਕ ਜਵਾਬ ਮੈਂ ਵੀ ਦੇਣਾ ਹੈ।
ਵੈਰੀ ਗੁੱਡ, ਆਓ ਵੀਰ ਜੀ ਆਓ, ਮੋਸਟ welcome.
ਇੱਕ ਇੱਕ ਜਵਾਬ ਦਾ ਮਨ ਆਨਸਰ ਮੇਰੇ ਦਿਮਾਗ ਵਿੱਚ ਵੀ ਆ ਗਿਆ ਵੀ ਅਸੀਂ ਪਾਣੀ ਕਿੱਥੇ ਵੇਸਟ ਕਰਨ ਦਾ ਸਾਡਾ।
ਹਾਂ ਹਾਂ
ਜਦੋਂ ਅਸੀਂ ਪਾਣੀ ਨੂੰ ਫਿਲਟਰ ਕਰਦੇ ਹਾਂ, ਫਿਲਟਰ ਕਰਦੇ ਹਾਂ, ਘਰਾਂ 'ਚ ਫਿਲਟਰ ਲੱਗੇ ਹੋਏ ਸਾਡੇ, ਕਿੰਨਾ ਪਾਣੀ ਵੇਸਟ ਹੁੰਦਾ ਹੈ? ਇੱਕ ਗਲਾਸ ਪਾਣੀ ਸਾਫ਼ ਵਾਸਤੇ, ਜਦ ਕਿ ਹੁੰਦਾ ਸਾਫ਼ ਹੀ ਹੈ, ਪਰ ਉਹਨੂੰ ਫਿਲਟਰ ਕਰਨ ਵਾਸਤੇ ਮਿਨਰਲ ਵਾਟਰ ਕਿੰਨਾ ਵੇਸਟ ਕਰਦੇ ਆਪਾਂ।
ਵੇਸਟ ਕਰਦਾ।
ਸੋ ਸਾਨੂੰ ਆਪਣੇ ਘਰਾਂ ਦੇ ਵਿੱਚ ਫਿਲਟਰ ਤੋਂ ਬਚਣਾ ਚਾਹੀਦਾ ਹੈ, ਠੀਕ ਹੈ?
Thank you ਵੀਰ ਜੀ। ਵੀਰ ਜੀ ਵਾਸਤੇ ਵੀ ਕਲੈਪਿੰਗ ਹੋਣੀ ਚਾਹੀਦੀ ਹੈ। ਲਓ ਜੀ, ਹੁਣ ਆਪਾਂ ਇੱਕ ਵਾਰੀ ਇਹਦੇ ਤੇ ਇਹ ਜੋ ਟੌਪਿਕ ਲਿਖੇ ਨੇ ਛੇ ਸੱਤ, ਬਰਸ਼ਿੰਗ ਸਭ ਤੋਂ ਪਹਿਲਾਂ ਸਾਡਾ ਵੀ- ਅਸੀਂ ਹੁਣ ਇਹ ਹੁਣ ਪ੍ਰਣ ਤੁਸੀਂ ਆਪਣੇ ਆਪ ਨਾਲ ਕਰੀ ਜਾਣੇ ਨੇ, ਲਾਸਟ ਤੇ ਮੈਂ ਫਿਰ ਸਾਡੇ ਤੋਂ ਦਾ ਜਿਹੜਾ ਸਾਰਿਆਂ ਤੋਂ ਇੱਕ ਵਾਰੀ ਕਰਾ ਲੈਣਾ ਹੈ ਵੀ ਅਸੀਂ ਜਦੋਂ ਬਰਸ਼ ਕਰਨੇ ਆ ਤੇ ਆਪਣੀ ਟੈਬ ਨੂੰ ਬੰਦ ਕਰਕੇ। ਦੂਜਾ ਜੀ ਬਾਥਿੰਗ, ਨਹਾਉਂਦੇ ਅਸੀਂ ਕਿਹਦੇ ਨਾਲ ਆ? ਵੱਧ ਤੋਂ ਵੱਧ ਦਸ ਮੱਗਿਆਂ ਨਾਲ, ਤੇ ਵੇਸਟੇਜ ਕਰਨੇ ਕਰਨੇ ਆ ਦੋ ਬਾਲਟੀਆਂ। ਅੱਛਾ ਇੱਕ ਗੱਲ ਹੋਰ ਵੀ ਤੁਹਾਨੂੰ ਮੈਂ ਦੱਸਾਂ, ਮੈਂ ਵੀ ਜਦੋਂ ਇੱਧਰ ਡੀਪ ਗਿਆ ਨਾ, ਮੈਂ ਪੂਰਾ ਮੱਗਾ ਜਦੋਂ ਸੁੱਟਦਾ ਨਾ ਪਾਣੀ ਦਾ, ਅੱਧਾ ਤੇ ਥੱਲੇ ਹੀ ਚਲਾ ਜਾਂਦਾ। ਤੇ ਜੇ ਮੈਂ ਅੱਧਾ ਪਾਣੀ ਦਾ ਮੱਗਾ ਸੁੱਟਣਾ ਤੇ ਉਹ ਪੂਰਾ ਮੇਰਾ ਬੋਡੀ ਨੂੰ ਉਹ ਪੂਰਾ ਵਾਸ਼ ਕਰਦਾ ਹੈ। ਇਸ ਕਰਕੇ ਪੂਰੀ ਮੱਗ ਨਾਲੋਂ ਅਗਰ ਹਾਫ ਮੱਗ ਨਾਲ ਅਸੀਂ ਆਪਣੇ ਤੇ ਪਾਣੀ ਸੱਟੀਏ ਜਾਂ ਫੈਂਕੀਏ ਜਾਂ ਉਹਨੂੰ ਆਪਣੇ, ਤੇ ਉਹ ਪਾਣੀ ਕੀ ਹੋਏਗਾ, ਸਾਡੀ ਜਿੱਥੇ ਅਸੀਂ ਦੋ ਬਾਲਟੀਆਂ ਯੂਜ਼ ਕਰਨੇ ਆ, ਇੱਕ ਬਾਲਟੀ ਪਾਣੀ ਯੂਜ਼ ਹੋਏਗਾ। ਤੀਜਾ ਜੀ, ਹਾਂ ਜੇ ਹੁਣ ਕਾਰ ਵਾਸ਼ਿੰਗ ਵਾਲਾ ਸਾਡੇ ਘਰ ਨਾ ਲੱਗਾ ਹੋਵੇ, ਸਾਡੀ ਗੱਡੀ ਬਾਹਰ ਨਾ ਖੜੀ ਹੋਵੇ, ਸਾਰੇ ਲੋਕੀ ਨਾ ਦੇਖਣ ਵੀ ਅਸੀਂ ਗੱਡੀ ਧੁਆਨੇ ਆ ਰੋਜ਼, ਤੇ ਸਾਡੇ ਪੇਰੈਂਟਸ ਨੂੰ ਸ਼ਾਂਤੀ। ਇਹ ਵੀ ਇੱਕ ਸਟੇਟਸ ਸਿੰਬਲ ਬਣ ਗਿਆ ਹੈ ਵੀ ਗੱਡੀ ਵਾਸ਼ਿੰਗ ਵਾਲਾ ਨਹੀਂ ਲਵਾਇਆ ਹੋਇਆ ਤੁਸੀਂ, ਅੱਛਾ ਪਤਾ ਨਹੀਂ ਕਿੱਦਾਂ ਦੇ ਹੋ ਤੁਸੀਂ। ਮੈਂ ਮੈਂ ਆਪਣੀ ਗੱਡੀ ਹਫਤੇ 'ਚ ਇੱਕ ਵਾਰੀ ਦੋ ਮੱਗ ਨਾਲ ਉਹਨੂੰ ਸਾਫ਼ ਕਰਨਾ ਵੱਧ ਤੋਂ ਵੱਧ।
ਹਫ਼ਤੇ 'ਚ ਇੱਕ ਵਾਰੀ ਦੋ ਮੱਗ ਪਾਣੀ ਦੇ ਲੱਗਦੇ ਨੇ। ਗਿੱਲਾ ਕੱਪੜਾ ਕਰਕੇ ਇੱਕ ਵਾਰੀ ਪਹਿਲਾਂ ਸਾਰਾ ਮਾਰ ਲੈਣਾ, ਫਿਰ ਸੁੱਕਾ ਕੱਪੜਾ ਲੈ ਕੇ ਉਹਨੂੰ ਸਾਰੀ ਜਿਹੜੀ ਗੱਡੀ ਨੂੰ ਵਾਸ਼ਿੰਗ ਕਰ ਲੈਣਾ। ਔਰ ਮੈਂ ਮੈਂ ਬਹੁਤ ਵੀਰਾਂ ਨੂੰ, ਭੈਣਾਂ ਨੂੰ ਸਮਝਾਉਣ ਦੀ ਕੋਸ਼ਿਸ਼ ਕੀਤੀ ਹੈ, ਉਹ ਕਹਿੰਦੇ ਨਹੀਂ ਵੀਰ ਜੀ ਛੱਡੋ ਪਰਾਂ ਆਇਆ ਤੁਸੀਂ ਐਵੇਂ, ਕਿਸੇ ਨੇ ਕੋਈ ਨਹੀਂ ਤੁਹਾਡੀ ਗੱਲ ਮੰਨਣੀ, ਤੁਸੀਂ ਬੋਲੀ ਜਾਓ, ਤੁਹਾਡੇ ਵਰਗੇ ਬੜੇ ਬੋਲ ਬੋਲ ਕੇ ਚਲੇ ਗਏ। ਪਰ ਨਹੀਂ, ਐਸੇ ਵੀ ਹੈਗੇ ਨੇ ਜਿਹੜੀ ਸਾਡੀ ਗੱਲ ਨੂੰ ਮੰਨਦੇ ਨੇ। ਜੇਕਰ ਤੁਸੀਂ ਕੰਮ ਕਰ ਰਹੇ ਹੋ ਤੇ ਤੁਹਾਡੇ 'ਚ ਪਾਵਰ ਹੈ, ਤਾਕਤ ਹੈ ਗੱਲ ਕਰਨ ਦੀ, ਤੇ ਤੁਹਾਡੀ ਗੱਲ ਮੰਨੀ ਜਾਏਗੀ। ਇਸ ਕਰਕੇ ਇਹ ਵੀ ਆਪਾਂ ਜਿੱਥੇ ਦੇਖਣਾ ਵੀ ਆਹ ਕਾਰ ਵਾਸ਼ਿੰਗ ਦੇ ਉੱਤੇ ਪਾਣੀ ਵੇਸਟ ਜਾ ਰਿਹਾ, ਅਸੀਂ ਉੱਥੇ ਜਾ ਕੇ ਉਹਨਾਂ ਨੂੰ ਸਮਝਾਉਣਾ ਹੈ ਵੀ ਇਹ ਪਾਣੀ ਅਗਲੀ ਜੰਗ ਕਹਿੰਦੇ ਪਤਾ ਕਿਹਦੇ ਵਾਸਤੇ ਹੋਣੀ ਹੈ? ਹਾਂ, ਆਪਾਂ ਜੰਗ ਕਰਨੀ ਨਹੀਂ, ਜਦੋਂ ਆਪਾਂ ਪਾਣੀ ਸੰਭਾਲ ਲੈਣਾ ਤੇ ਆਪਾਂ ਕੀ ਲੋੜ ਹੈ ਜੰਗ ਕਰਨ ਦੀ। ਸੋ ਅਗਲਾ ਜੀ ਟੈਂਕ ਫਿਲਟਰ ਓਵਰਫਲੋ। ਜਦੋਂ ਟੈਂਕੀਆਂ ਓਵਰਫਲੋ ਹੋ ਜਾਂਦੀਆਂ ਨੇ, ਸਾਡੇ ਘਰ ਦੇ ਖਿਆਲ ਨਹੀਂ ਕਰਦੇ, ਇਹਦਾ ਬਕਾਇਦਾ ਇੰਸਟਰੂਮੈਂਟ ਆ ਗਿਆ ਜਿਹੜਾ ਟੈਂਕੀ ਦੱਸਦਾ ਵੀ ਭਰ ਗਈ ਹੈ, ਉਹ ਸਾਨੂੰ ਲਵਾਉਣਾ ਚਾਹੀਦਾ। ਉਸ ਤੋਂ ਬਾਅਦ ਟਾਇਲਟ ਵਾਸ਼ਰੂਮ, ਔਰ ਖਾਸ ਕਰਕੇ ਜਦੋਂ ਅਸੀਂ ਵਾਸ਼ਰੂਮ ਜਾਂਦੇ ਹਾਂ, ਸੱਤ ਅੱਠ ਲੀਟਰ ਦੀ ਟੈਂਕੀ ਅਸੀਂ ਇੱਕੋ ਵਾਰੀ ਅੱਛੀ, ਪਰ ਉਹਦੇ ਅਗਰ ਬਦਲੇ ਆਪਾਂ ਦੋ ਡੱਬੇ ਪਾਣੀ ਦੇ ਭਰ ਕੇ ਪਾ ਦਈਏ ਤਾਂ ਉਹੀ ਕੰਮ ਹੋ ਸਕਦਾ ਹੈ। ਅਗਲੀ ਹੈ ਜੀ ਸਰਵਿੰਗ ਆਫ ਵਾਟਰ। ਜਿਹਨੇ ਬੱਚੇ ਨੇ ਕਿਹਾ ਪਾਣੀ ਬਹੁਤ ਸਾਰਾ ਵੇਸਟ ਜਾਂਦਾ ਹੈ। ਮੇਰਾ ਇੱਕ ਦੋਸਤ ਸ਼ਤਾਬਦੀ ਵਿੱਚ ਸਫ਼ਰ ਕਰ ਰਿਹਾ ਸੀ, ਲੀਟਰ ਲੀਟਰ ਦੀ ਬੋਤਲ ਦਿੱਤੀ ਉਹਨੇ, ਸ਼ਤਾਬਦੀ ਵਾਲੇ ਨੇ ਉਹਨੂੰ, ਤੇ ਉਹ ਲੀਟਰ ਦੀ ਬੋਤਲ ਪੀਤੀ ਨਹੀਂ ਗਈ, ਅੱਧਾ ਲੀਟਰ ਵੀ ਨਹੀਂ ਪੀਤਾ ਗਿਆ। ਉਹਨੇ ਆਪਣੀ ਉੱਥੇ ਜਾ ਕੇ ਕੰਪਲੇਂਟ ਦਰਜ ਕਰਾਈ ਵੀ ਤੁਹਾਡਾ ਇੱਕ ਲੀਟਰ ਪਾਣੀ ਵੇਖੋ ਸਾਡਾ ਵੀਹ ਰੁਪਏ ਦਾ ਵੇਸਟ ਜਾ ਰਿਹਾ, ਅਗਰ ਤੁਸੀਂ ਇਹਦੇ ਬਦਲੇ ਅੱਧਾ ਲੀਟਰ ਪਾਣੀ ਦਿਓ ਤਾਂ ਇਹ ਬਚਤ ਹੋ ਸਕਦੀ ਹੈ। ਇਹ ਗੱਲ ਉੱਥੇ ਵਿਚਾਰੀ ਗਈ ਤੇ ਸ਼ਤਾਬਦੀ ਵਿੱਚ ਹੁਣ ਮੈਨੂੰ ਕਹਿ- ਕਹਿੰਦੇ ਨੇ ਵੀ ਉਹ ਵੀਰ ਜੀ ਨੇ ਮੈਨੂੰ ਦੱਸ ਰਹੇ ਸੀ, ਕਹਿੰਦੇ ਹੁਣ ਅੱਧਾ ਲੀਟਰ ਪਾਣੀ ਦਿੰਦੇ ਨੇ ਔਰ ਰੋ- ਰੋਜ਼ ਦਾ ਗਿਆਰਾਂ ਲੱਖ ਰੁਪਏ ਦਾ ਪ੍ਰੋਫਿਟ ਜਿਹੜਾ ਨਾ ਉਹ ਰੇਲਵੇ ਨੂੰ ਹੋ ਰਿਹਾ ਹੈ, ਇਹ ਛੋਟੀ ਜਿਹੀ ਗੱਲ ਦੇ ਉੱਤੇ। ਸੋ ਇਸ ਕਰਕੇ ਇਹ ਛੋਟੀਆਂ ਛੋਟੀਆਂ ਗੱਲਾਂ ਜੀ ਆਪਾਂ ਖਿਆਲ ਕਰਨਾ ਜੀ। ਹੁਣ ਇੱਕ ਵਾਰੀ ਇੱਕ ਵਾਰੀ waheguru ਜੀ ਦਾ ਆਪਾਂ thank you ਕਰਨਾ ਜੀ। ਮੈਂ ਬੋਲਾਂਗਾ, ਸਾਰੇ ਪਿੱਛੇ ਬੋਲਣਾ ਜੀ, waheguru ਜੀ ਫ੍ਰੀ ਜਲ ਦੇਣ ਲਈ ਬਹੁਤ ਬਹੁਤ ਸ਼ੁਕਰਾਨਾ। ਦਿਲੋਂ ਕਰਨਾ, ਦਿਲੋਂ, ਇਹ ਨਹੀਂ ਵੀ ਉੱਤੋਂ ਉੱਤੋਂ ਮੂੰਹ ਨਾਲ ਨਹੀਂ ਬੋਲਣਾ, ਦਿਲੋਂ। ਇਹ ਦਿਲ ਨਾਲ, ਦਿਲ ਦੀਆਂ ਗੱਲਾਂ ਗੁਰੂ ਨਾਲ ਕਰ ਰਹੇ ਆਪਾਂ। ਹਾਂ, ਸਾਡੇ ਨਾਲ ਗੁਰੂ ਨਾਨਕ ਸਾਹਿਬ ਨੇ ਹਾਰਟ ਟੂ ਹਾਰਟ ਗੱਲ ਕੀਤੀ ਹੈ, ਜ਼ਬਾਨੀ ਕਲਾਮੀ ਨਹੀਂ ਲਿਖ ਕੇ ਚਲੇ ਗਏ, ਨਹੀਂ, ਉਹਨਾਂ ਨੇ ਦਿਲ ਦੀਆਂ ਗੱਲਾਂ ਸਾਡੇ ਨਾਲ ਸਾਂਝੀਆਂ ਕੀਤੀਆਂ ਵੀ ਮੇਰੇ ਬੱਚੇ ਵੱਡੇ ਹੋਣਗੇ, ਉਹ ਮੇਰੀਆਂ ਗੱਲਾਂ ਨੂੰ ਸਮਝਣਗੇ ਤੇ ਇਹਨੂੰ ਫਾਲੋ ਕਰਕੇ ਦੁਨੀਆ ਨੂੰ ਸਵਰਗ ਬਣਾਉਣਗੇ। ਮਤ ਸਮਝਣਾ ਗੁਰੂ ਨਾਨਕ ਸਾਹਿਬ ਨੇ ਸਾਡੇ ਛੋਟੇ ਜਿਹੇ ਸਿੱਖ ਕਮਿਊਨਿਟੀ ਵਾਸਤੇ gurbani ਲਿਖੀ ਹੈ, ਨੋ, ਪੂਰੀ ਕਮਿਊਨਿਟੀ ਸੰਸਾਰ ਵਾਸਤੇ gurbani ਲਿਖੀ ਹੈ। ਪੂਰੇ ਸੰਸਾਰ ਨੂੰ ਉਹਨਾਂ ਨੇ ਸੁਖਮਈ ਬਣਾਉਣ ਵਾਸਤੇ। ਅਗਰ ਸੰਸਾਰ ਸੁਖੀ ਹੋਏਗਾ ਇੱਕ ਦਿਨ ਤੇ ਗੁਰੂ ਨਾਨਕ ਦੀਆਂ ਗੱਲਾਂ ਤੇ ਤੁਰ ਕੇ ਹੋਏਗਾ, ਬਾਕੀ ਜਿੰਨੀ ਮਰਜ਼ੀ ਅਸੀਂ ਝੱਕ ਮਾਰ ਲਈਏ। ਸੋ ਆਓ ਇੱਕ ਵਾਰੀ ਪਿਆਰ ਦੇ ਨਾਲ ਬੋਲੀਏ ਜੀ, waheguru ਜੀ ਫ੍ਰੀ ਜਲ ਦੇਣ ਲਈ ਬਹੁਤ ਬਹੁਤ ਸ਼ੁਕਰਾਨਾ। ਔਰ ਅੱਜ ਮੈਂ ਪ੍ਰਣ ਕਰਦਾ ਹਾਂ ਆਵਾਜ਼ ਘਟਣੀ ਨਹੀਂ ਚਾਹੀਦੀ। ਅੱਜ ਮੈਂ ਪ੍ਰਣ ਕਰਦਾ ਹਾਂ, ਤੁਹਾਡੇ ਦਿੱਤੇ ਹੋਏ ਪਾਣੀ ਨੂੰ ਮੈਂ ਵੇਸਟ ਨਹੀਂ ਹੋਣ ਦਿਆਂਗਾ, ਮੈਂ ਵੇਸਟ ਨਹੀਂ ਹੋਣ ਦਿਆਂਗਾ। ਬਸ ਆਪਾਂ ਜਲਦੀ ਜਲਦੀ ਕਨਕਲੂਡ ਕਰ ਰਹੇ ਹਾਂ ਜੀ। ਮਾਤਾ ਧਰਤ ਪਵਨ ਗੁਰੂ, ਮਾਤਾ ਧਰਤ। ਕੋਈ ਇਹ ਇਸ ਤਰ੍ਹਾਂ ਦਾ ਹੈ ਬੱਚਾ ਜਿਹੜਾ ਕਵੇ ਮੈਂ ਮੈਂ ਆਪਣੀ ਮੰਮੀ ਤੋਂ ਬਗੈਰ ਦੁਨੀਆ ਤੇ ਆ ਗਿਆ? ਹੱਸਣ ਕਿਉਂ ਲੱਗ ਗਏ? ਨਹੀਂ ਆ ਸਕਦੇ ਨਾ ਅਸੀਂ ਮੰਮੀ ਤੋਂ ਬਗੈਰ। ਇਸੇ ਤਰੀਕੇ ਅਸੀਂ ਧਰਤੀ ਤੋਂ ਬਗੈਰ ਵੀ ਦੁਨੀਆ ਦੇ ਉੱਪਰ। ਗੁਰੂ ਸਾਹਿਬ ਨੇ ਇਸ ਸ਼ਬਦ ਵਰਤੇ ਨੇ ਬੜੇ ਪਿਆਰੇ ਪਿਆਰੇ, ਸਮਝਣ ਦੀ ਲੋੜ ਹੈ ਵੀ ਗੁਰੂ ਕੀ ਕਹਿਣਾ ਚਾਹੁੰਦਾ ਹੈ। ਕਹਿੰਦਾ ਜਿਸ ਤਰ੍ਹਾਂ ਤੇਰੀ ਮਾਂ ਤੋਂ ਬਗੈਰ ਤੇਰਾ ਜਨਮ ਸੰਭਵ ਨਹੀਂ ਹੈ, ਇਸ ਤਰ੍ਹਾਂ ਹੀ ਧਰਤੀ ਤੋਂ ਬਗੈਰ ਵੀ ਤੂੰ ਕੁਝ ਦਿਨਾਂ ਵਿੱਚ ਖਤਮ ਹੋ ਜਾਏਗਾ। ਅਗਰ ਧਰਤੀ, ਮੈਂ ਅੱਗੇ ਬੇਨਤੀ ਕੀਤੀ ਸੀ, ਕੋਈ ਅਰਦਾਸ ਕਰਦਾ ਹੈ waheguru ਜੀ ਧਰਤੀ ਪੈਰਾਂ ਤੋਂ ਖਿਸਕ ਨਾ ਜਾਏ, waheguru ਜੀ ਕਿਤੇ ਅਸਮਾਨ ਭੱਜ ਨਾ ਜਾਏ, waheguru ਜੀ ਕਿਤੇ ਇਹ ਹਵਾ ਮੁੱਕ ਨਾ ਜਾਏ, ਇੱਦਾਂ ਦੀ ਅਰਦਾਸ ਕਿਸੇ ਨੇ ਕੀਤੀ ਹੈ? ਕਿਉਂ? ਕਿਉਂਕਿ ਅਣਮੰਗਿਆ ਦਾਨ ਹੈ। ਇਹ ਅਸੀਂ ਮੰਗਿਆ ਨਹੀਂ, waheguru ਨੇ ਸਾਨੂੰ ਆਪਣੇ ਆਪ ਦਿੱਤਾ ਹੈ, ਫ੍ਰੀ ਆਫ ਕੋਸਟ ਦਿੱਤਾ ਹੈ, ਸਾਡੇ ਤੇ ਪਰਉਪਕਾਰ ਕੀਤਾ ਹੈ ਔਰ ਅਣਮੰਗਿਆ ਦਾਨ ਦਿੰਦਾ ਹੈ। ਤੁਹਾਨੂੰ ਮੰਗਣ ਦੀ ਲੋੜ ਨਹੀਂ। ਤੁਸੀਂ ਮੰਗਿਆ ਵੀ ਮੈਂ ਫਲਾਣੇ ਘਰ ਜਾਵਾਂ ਜਿੱਥੇ ਕਾਰ ਹੋਵੇ, ਜਿੱਥੇ ਕੋਠੀ ਹੋਵੇ? ਤੁਸੀਂ ਮੰਗਿਆ? ਨਹੀਂ ਮੰਗਿਆ, ਆਪਣੇ ਆਪ ਮਿਲਿਆ। ਕਿਉਂਕਿ ਇਹਦੀ ਵੈਲਿਊ ਸਮਝੋ। ਇਹ ਨਹੀਂ ਮੰਮੀ ਪਾਪਾ ਨੂੰ ਨਹੀਂ ਮੈਨੂੰ ਮੋਬਾਈਲ ਚਾਹੀਦਾ ਪੰਜ ਦਸ ਹਜ਼ਾਰ ਰੁਪਏ ਵਾਲਾ, ਇਹ ਕੀ ਘਟਿਆ ਜਿਹਾ ਮੋਬਾਈਲ ਤੁਸੀਂ ਮੈਨੂੰ ਲੈ ਕੇ ਦੇ ਦਿੱਤਾ, ਇਹ ਚੱਕੋ ਆਪਣਾ ਮੋਬਾਈਲ। ਨਹੀਂ, ਵੈਲਿਊ ਸਮਝੋ। ਜਿੱਥੇ waheguru ਨੇ ਤੁਹਾਨੂੰ ਭੇਜਿਆ, ਜਿੱਥੇ waheguru ਨੇ ਤੁਹਾਨੂੰ ਰੱਖਿਆ, ਉਹ ਅਕਾਲ ਪੁਰਖ ਦੀ ਮਰਜ਼ੀ ਹੈ। ਅਗਰ ਅਸੀਂ ਉਹਦੇ ਨਾਲ ਲੜ ਰਹੇ ਹਾਂ ਤਾਂ ਇਹਦਾ ਮਤਲਬ ਅਕਾਲ ਪੁਰਖ ਦੇ ਨਾਲ ਅਸੀਂ ਲੜ ਰਹੇ ਹਾਂ। ਬਲਿਹਾਰੀ ਕੁਦਰਤ। ਮੇਰਾ ਲੇਟ ਹੋ ਰਿਹਾ ਆਪਣੇ ਟਾਈਮ ਤੋਂ। ਲਓ ਜੀ, ਹੁਣ ਆਪਾਂ ਐਂਡ ਤੇ ਆ ਗਏ ਹਾਂ ਜੀ। ਬੋਲੋ ਕੀ ਲਿਖਿਆ ਜੀ? ਜਿਵੇਂ ਸਰੀਰ ਸਾਡੀ ਮਾਂ ਤੋਂ ਬਗੈਰ ਸਾਡਾ ਸਰੀਰ ਸੰਭਵ ਨਹੀਂ ਹੈ, ਇਸੇ ਤਰ੍ਹਾਂ ਹੀ ਗੁਰੂ ਰੂਪੀ ਧਰਤੀ ਮਾਂ ਦੇ ਬਗੈਰ ਸਾਡਾ ਆਤਮਿਕ ਜੀਵਨ ਵੀ। ਇਹ ਦੇਖੋ ਗੁਰੂ ਸਾਹਿਬ ਨੇ ਕੀ ਕਿਹਾ, ਧੂਪ ਪਲਿਆਲੋ ਪਵਨ ਚਵਰੋ ਕਰ ਗਏ ਸਗਲ ਬਨ ਰਾਏ, ਨੇਚਰ is ਮਾਈ। ਹਾਂਜੀ, ਇਹ ਸਾਰੇ ਹੁਣ ਆਪਾਂ ਬਸ ਇੱਕ ਮਿੰਟ ਹੋਰ ਗੱਲ ਕਰਕੇ ਜੀ ਸਮਾਪਤੀ ਵੱਲ ਵੱਧ ਰਹੇ ਹਾਂ ਜੀ। ਕੀ ਲਿਖਿਆ ਜੀ? ਧਰਤੀ ਦੀ, ਕਿਉਂਕਿ ਹੁਣ ਤੁਹਾਡੇ ਕੋਲ ਪੁੱਛਣ ਦਾ ਸਮਾਂ ਨਹੀਂ ਹੈ, ਨਹੀਂ ਹੈ, ਇਸ ਕਰਕੇ ਆਪਾਂ ਇਹਨੂੰ ਲਓ ਜੀ। ਧਰਤੀ ਦੀ ਬਰਬਾਦੀ ਦੇ ਕਾਰਨ ਕੀ ਨੇ ਜੀ? ਹਾਂਜੀ, ਸਭ ਤੋਂ ਪਹਿਲਾਂ ਜੀ, ਦੂਜਾ ਜੀ ਡੀਫੋਰੈਸਟੇਸ਼ਨ, ਇਹਨੂੰ ਕੀ ਕਹਿੰਦੇ ਨੇ? ਪੇੜਾਂ ਨੂੰ। ਹਾਂ, ਤੀਜਾ ਜੀ ਚੌਥਾ ਜੀ, ਪੰਜਵਾਂ, ਛੇਵਾਂ, ਸੱਤਵਾਂ, ਪਰਾਲੀ ਬਰਨਿੰਗ। ਸਮਝਿਆ ਜੀ? ਅੱਠਵਾਂ, ਸ਼ਾਬਾਸ਼। ਇੱਕ ਵਾਰੀ ਫਿਰ ਪੜ੍ਹ ਦਿਓ ਜਲਦੀ ਜਲਦੀ। ਓਕੇ ਜੀ, ਸਾਡਾ ਜਿਹੜਾ ਟੌਪਿਕ ਹੈ ਉਹ ਇੱਥੇ ਹੀ ਸਮਾਪਤ ਹੁੰਦਾ ਹੈ। ਮੈਨੂੰ ਉਮੀਦ ਹੈ ਕਿ ਤੁਹਾਨੂੰ ਬਹੁਤ ਚੰਗਾ ਲੱਗਾ ਹੋਵੇਗਾ। ਮੇਰੀ ਕੋਈ ਗੱਲ ਕਿਸੇ ਨੂੰ ਚੰਗੀ ਨਾ ਲੱਗੀ ਹੋਵੇ ਤੇ ਮੇਰੀ ਨੂੰ ਰਿਟਰਨ ਭੇਜ ਦੇਣਾ, ਵਾਪਸ ਕਰ ਦੇਣਾ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ thanks. ਵੀਰ ਰਵਿੰਦਰ ਸਿੰਘ ਜੀ, ਸਾਰੇ ਸਿੱਖ ਮਿਸ਼ਨਰੀ ਕਾਲਜ ਭੈਣ ਦਾ, ਸਾਰਿਆਂ ਦਾ ਬਹੁਤ ਬਹੁਤ thanks. ਅਗਰ ਪਰਮਾਤਮਾ ਨੇ ਚਾਹਿਆ ਫਿਰ ਜਲਦੀ ਦੁਬਾਰਾ ਮਿਲਾਂਗੇ। ਭੁੱਲਾਂ ਚੁੱਕਾਂ ਦੀ ਖਿਮਾ। ਫਤਿਹ ਬੁਲਾਓ। waheguru ਜੀ ਕਾ ਖਾਲਸਾ, waheguru ਜੀ।